ਉਹ ਬਜ਼ੁਰਗਾ, ਦਾਰਾ ਸਿੰਘ ਤੇਰਾ ਨਾਂ ਹੀ ਆ?
ਹਾਂਜੀ ਸਾਹਿਬ, ਦਾਰਾ ਸਿੰਘ ਤੇ ਮੇਰਾ ਨਾਂ ਹੀ ਆ, ਪਰ ਜੋ ਵੀ ਕਿਸੇ ਨੇ ਤੁਹਾਨੂੰ ਦੱਸਿਆ ਨਾ ਮੇਰੇ ਬਾਰੇ, ਸਭ ਕੁਝ ਗਲਤ ਦੱਸਿਆ ਜੇ। ਮੈਂ ਬੰਦਾ ਨਹੀਂ ਜੇ ਇਦਾਂ ਦਾ।
ਤੂੰ ਬਹਿ, ਤੈਨੂੰ ਦੱਸਦੇ ਆ।
ਬੈਠੋ ਬੈਠੋ ਜਨਾਬ, ਬੈਠੋ। ਲਾ ਕੁਰਸੀਆਂ ਲਾ ਭਾਜੀ, ਹੁਣ ਪਾਣੀ ਪੂਣੀ ਪਿਆਓ ਜਰਾ। ਜਨਾਬ, ਸਾਡੇ ਪਿੰਡ ਦਾ ਲੋਕਾਂ ਨੂੰ ਉਦਾਂ ਟੌਟੀ ਕਰਨ ਦੀ ਆਦਤ ਆ। ਤੁਹਾਨੂੰ ਕੋਈ ਜਾ ਕੇ ਦੱਸ ਆਇਆ, ਇਹ ਇਦਾਂ ਦੇ ਬੰਦੇ ਨਹੀਂ ਜਿਹੀ ਹੈਗੇ।
ਓਏ ਉਹ ਬਹਿ ਕੇ ਸੁਣੋ ਗੱਲ, ਪਾਣੀ ਪੂਣੀ ਪੀਓ, ਘਬਰਾਉਣ ਵਾਲੀ ਗੱਲ ਨਹੀਂ ਆ ਕੋਈ।
ਘਬਰਾਉਣ ਵਾਲੀ ਕੋਈ ਗੱਲ ਨਹੀਂ ਪਾਪਾ।
ਇਹ ਤੇਰਾ ਮੁੰਡਾ ਵਾ ਬਜ਼ੁਰਗਾ?
ਸਹੀ ਆ। ਹਾਂਜੀ, ਮੇਰੀ ਗਲਤੀ ਹੈ।
ਇਹਨੇ ਬਹੁਤ ਸਤਾਇਆ ਸਾਨੂੰ, ਇਹ ਨਾਂ ਨਹੀਂ ਦੱਸਦਾ।
ਕੀ ਕਿਹਾ ਸੀ ਉਹ ਸਾਹਿਬ ਉਹਨਾਂ ਨੂੰ?
ਇਹ ਤੇ ਭਾਜੀ ਹੁਣੀ ਮੈਨੂੰ ਨਾ ਪੁੱਛਦੇ ਸੀ ਤੇ ਨਾ ਤੇ ਮੈਨੂੰ ਤੁਹਾਡਾ ਪਤਾ ਹੀ ਨਹੀਂ।
ਸ਼ਨਾਖਤੀ ਕਾਰਡ ਰੱਖਿਆ ਗੱਲ ਕੋਲ ਜੇਬ 'ਚ, ਨਾਂ ਦਾ ਨਹੀਂ ਪਤਾ। ਨਾਂ ਗਾੜੀ ਕਿਤੇ ਮੇਰਾ ਹੈਗਾ ਵਾ ਮਾਈਕਲ ਜੈਕਸਨ ਵੀ ਤੈਨੂੰ ਲੈਣਾ ਨਹੀਂ ਆਉਂਦਾ।
ਜਨਾਬ, ਇਹ ਮੈਨੂੰ ਕੁਝ ਜ਼ਿਆਦਾ ਡਰੇ ਡਰੇ ਲੱਗਣ ਡੇ, ਗੱਲ ਕੋਈ ਹੋਰ ਜੇ।
ਉਹ ਨਹੀਂ, ਪਿੰਡਾਂ ਵਾਲੇ ਬੰਦੇ ਪੁਲਿਸ ਨੂੰ ਵੇਖ ਕੇ ਵੈਸੇ ਡਰ ਜਾਂਦੇ ਆ। ਬਾਕੀ ਪੁੱਛਦੇ ਆ ਆਪਾਂ ਇਹਨਾਂ ਨੂੰ।
ਉਹ ਨਹੀਂ ਨਹੀਂ ਸਾਹਿਬ ਬਹਾਦਰ, ਡਰੇ ਨਹੀਂ ਅਸੀਂ, ਸਾਡੇ ਮੂੰਹ ਹੀ ਇਦਾਂ ਦੇ ਆ।
ਆਹ ਵੇਖੋ, ਆਹ ਅਸੀਂ ਡਰੇ ਥੋੜਾ ਵਾ।
ਹੈ ਵੇਖੋ, ਅਸੀਂ ਡਰੇ ਆ ਕਿਤੇ?
ਆਹ ਵੇਖੋ,
ਹੈ ਸਹੀ ਆ ਬਿਲਕੁਲ।
ਅਸੀਂ ਡਰੇ ਥੋੜਾ ਵਾ ਭਾਜੀ।
ਉਹ ਬਜ਼ੁਰਗੋ, ਕੋਈ ਪਿੰਡ ਦਾ ਮੋਹਤਬਾਰ ਬੰਦਾ ਸੱਦੋ ਜਿਹੜਾ ਤੁਹਾਡੀ ਗਵਾਹੀ ਗੂਹੀ ਪਾ ਦੇ।
ਪਾਪਾ, ਆਪਣੀ ਤਾਂ 10 10 20 20 ਤੋਂ ਸਾਰਿਆਂ ਨਾਲ ਵਿਗੜੀ ਆ ਤੇ ਗਵਾਹੀ ਆਪਣੀ ਕਿੰਨੇ ਪਾਉਣੀ ਆ?
ਓਏ ਪਾ ਦਿੰਦੇ ਹੁੰਦੇ ਗਵਾਹੀ, ਪਿੰਡ ਦੇ ਬੰਦੇ ਕਰ ਦਿੰਦੇ ਹੁੰਦੇ। ਉਹ ਜਾ ਨਿੱਕਿਆ, ਸਰਪੰਚ ਨੂੰ ਲਿਆ ਸੱਦ ਕੇ, ਕਹਿੰਦਾ ਸੀ ਲੋੜ ਪਈ ਤੇ ਮੈਨੂੰ ਸੱਦਿਓ।
ਹਾਂ, ਜਾ ਭਾਜੀ ਉਹਨਾਂ ਨੂੰ ਲਿਆ।
ਉਹਨੂੰ ਕਹ ਪੈ ਗਈ ਲੋੜ ਤੇਰੀ। ਵੈਸੇ ਸਾਹਿਬ ਬਹਾਦਰ, ਤੁਹਾਨੂੰ ਬਲਕਾਰ ਨੇ ਨਹੀਂ ਘੱਲਿਆ?
ਬਲਕਾਰ
ਉਹ ਸਾਨੂੰ ਬਲਕਾਰ ਨੇ ਨਹੀਂ, ਸਰਕਾਰ ਨੇ ਘੱਲਿਆ ਵਾ।
ਕੀ ਆਂਦੀ ਸੀ ਸਰਕਾਰ?
ਦੱਸਦਿਆਂ ਤੁਹਾਨੂੰ ਹੁਣੇ ਕੀ ਆਂਦੀ ਸੀ ਸਰਕਾਰ।
ਵੈਸੇ ਜਨਾਬ, ਤੁਸੀਂ ਆਪ ਨਾ ਨਾ ਆਉਂਦੇ ਤੇ ਅਸੀਂ ਇੱਕ ਦੋ ਦਿਨਾਂ ਤੱਕ ਥਾਣੇ ਆਉਣ ਹੀ ਵਾਲੇ ਆ।
ਤੇ ਤੁਸੀਂ ਥਾਣੇ ਆਣ ਕੇ ਕੀ ਕਰਨਾ ਸੀ?
ਜਨਾਬ, ਬਸ ਭੁੱਲਾਂ ਚੁੱਕਾਂ ਹੀ ਬਖਸ਼ਾਉਣ ਆਉਣੀਆਂ ਸੀ।
ਭੁੱਲਾਂ ਚੁੱਕਾਂ ਬਖਸ਼ਾਉਣ ਹੋਣੀਆਂ? ਤੁਸੀਂ ਕਿਹੜੀਆਂ ਏਡੀਆਂ ਵੱਡੀਆਂ ਗਲਤੀਆਂ ਕੀਤੀਆਂ ਵਾ?
ਉਹ ਨਹੀਂ ਭਾਜੀ, ਗਲਤੀਆਂ ਨਹੀਂ, ਪਾਪਾ ਜੀ ਕਹਣਾ ਖੋਤੀ ਮਰ ਗਈ।
ਪਾਪਾ ਜੀ ਨੇ ਕਿੱਦਾਂ ਖੋਤੀ ਮਾਰਤੀ?
ਭਾਜੀ 10 ਡੰਗਰਾਂ ਦੇ ਉੱਤੇ ਕੱਲੀ ਦੇ ਪੱਠੇ ਢੋਂਦਾ ਸੀ ਤੇ ਉਹਨੂੰ ਤੀਲਾ ਨਹੀਂ ਪਾਉਂਦਾ, ਅਗਲੀ ਗੁੱਸੇ ਦੀ ਮਾਰੀ ਮਾਰੀ ਗਈ।
ਜਨਾਬ, ਖੋਤੀ ਮਾਰਤੀ, ਇਹ ਮੈਨੂੰ ਬੰਦੇ ਸਹੀ ਨਹੀਂ ਜੇ ਲੱਗਣ ਡੇ।
ਓਏ ਜਨਾਬ, ਐਵੇਂ ਚਵਲਾਂ ਮਾਰਨ ਡਿਆ ਜੇ। ਖੋਤੀ ਦੀ ਆਈ ਸੀ, ਖੋਤੀ ਮਰ ਗਈ, ਤੁਸੀਂ ਮਿੱਟੀ ਪਾਓ ਹੁਣ ਖੋਤੀ ਵਾਲੀ ਗੱਲ ਤੇ।
ਉਹ ਚੱਲ ਕੋਈ ਗੱਲ ਨਹੀਂ, ਜੰਮ ਜੰਮ ਆਓ, ਥਾਣੇ ਤੁਹਾਡੇ ਵਾਸਤੇ ਬਣੇ ਆ। ਅਸੀਂ ਤੇ ਬਾਹਰ ਲਿਖਿਆ ਜੀ ਆਇਆਂ ਨੂੰ।
ਭਾਜੀ, ਮੈਂ ਤਾਂ ਸੁਣਿਆ ਤੁਸੀਂ ਪੱਟੇ ਤੇ ਇਹ ਲਿਖਿਆ ਕਿ ਆਨ ਮਿਲੋ ਸੱਜਣਾ।
ਉਹ ਇਹ ਗੱਲਾਂ ਸੱਚੀਆਂ ਵਾ, ਪਰ ਉਹ ਜਿਹੜਾ ਲਿਖਿਆ ਨਾ, ਉਹ ਚੋਰਾਂ ਠੱਗਾਂ ਵਾਸਤੇ ਲਿਖਿਆ ਵਾ, ਬੇਈਮਾਨਾਂ ਵਾਸਤੇ ਲਿਖਿਆ ਵਾ। ਉਹ ਪੁਲਿਸ ਤੋਂ ਡਰਨ ਦੀ ਲੋੜ ਨਹੀਂ ਆ, ਉਹ ਪੁਲਿਸ ਆਮ ਲੋਕਾਂ ਦੀ ਮਦਦ ਵਾਸਤੇ ਬਣੀ ਆ। ਔਰ ਨਾਲੇ ਪੁਲਿਸ ਹਾਊ ਥੋੜੀ ਆ ਜਿਹੜੀ ਤੁਹਾਨੂੰ ਖਾ ਜੂਗੀ। ਐਵੇਂ ਡਰੀ ਜਾਂਦੇ। ਓਏ ਅਸੀਂ ਵੀ ਤੁਹਾਡੇ ਭੈਣ ਭਰਾ ਹੀ ਆ।
ਵੇਖ ਲਾ, ਕਹਿੰਦੇ ਡਰਨ ਦੀ ਲੋੜ ਨਹੀਂ।
ਪਾਪਾ, ਮੈਂ ਜੂਸ ਪੀਣਾ ਵਾ।
ਮੈਂ ਤੈਨੂੰ ਕਿੱਥੋਂ ਪਿਆਵਾਂ ਜੂਸ?
ਪਾਪਾ ਆਵੇ ਭਾਜੀ, ਅੱਜ ਜੂਸ ਨਿਕਲਦਾ ਨਾ।
ਪਿਆਵਾਂ ਤੈਨੂੰ ਜੂਸ? ਜੂਸ ਤੇ ਨਿਕਲਦਾ ਨਹੀਂ, ਇਹ ਨਾ ਵੀ ਤੇਰਾ ਜਲੂਸ ਨਿਕਲ ਜੇ। ਅੱਗੇ ਬੜਾ ਤਾਇਆ ਤੂੰ।
ਓਏ ਆਵੇ, ਆ ਹੀ ਗਿਆ ਸਰਪੰਚ ਵੀ।
ਆ ਗਏ ਭਾਜੀ ਨੇ।
ਆ ਗਏ ਜਨਾਬ, ਆ ਗਏ।
ਸਤਿ ਸ੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਇਓ ਆਇਓ ਸਰਪੰਚ ਸਾਹਿਬ, ਇੱਧਰ ਆਇਓ।
ਕਿੱਧਰ ਆਉਣੇ ਹੋਏ?
ਓਏ ਆਉਣੇ ਆਉਣੇ ਕਿੱਧਰ ਹੋਣੇ ਆ? ਤੁਸੀਂ ਸਰਪੰਚ ਜੇ ਪਿੰਡ ਦੇ?
ਹਾਂਜੀ ਹਾਂਜੀ, ਆਪ ਹੀ ਆ।
ਤੇ ਇਹਨਾਂ ਦੀ ਗਵਾਹੀ ਤੁਸੀਂ ਪਾਉਣੀ ਆ?
ਵੈ ਸਾਹਿਬ ਜੀ, ਪਾਉਣ ਨੂੰ ਤਾਂ ਜੀ ਨਹੀਂ ਕਰਦਾ, ਪਰ ਕੀ ਕਰੀਏ, ਪਾਉਣੀ ਪੈਣੀ ਆ, ਵੋਟਾਂ ਦੇ ਦਿਨ ਨੇੜੇ ਆ। ਬੜਾ ਇਹਨਾਂ ਨੂੰ ਸਮਝਾਇਆ ਕਿ ਇਹ ਕੰਮ ਨਾ ਕਰੋ, ਨਾ ਕਰੋ, ਪਰ ਇਹ ਨਹੀਂ ਟਲਦੇ।
ਕਿਹੜੇ ਕੰਮ ਕਰਦੇ ਸੀ ਇਹ?
ਓਏ ਜਨਾਬ, ਓਹੋ ਖੋਤੀ ਵਾਲੀ ਗੱਲ। ਸਰਪੰਚਾ, ਤੂੰ ਵੀ ਛੱਡ ਇਹ ਗੱਲ ਨੂੰ ਹੈ।
ਓਏ ਜਿਹੜੀ ਮਾਰੀ ਗਈ ਉਹਨੂੰ ਛੱਡ ਦੋ, ਤੁਸੀਂ ਤੇ ਮਰੀ ਦਾ ਹੀ ਜਲੂਸ ਕੱਢਣ ਡਏ ਜੇ।
ਛੱਡ
ਜਨਾਬ, ਤੁਹਾਨੂੰ ਨਹੀਂ ਪਤਾ, ਮੈਨੂੰ ਤਾਂ ਪਹਿਲਾਂ ਬੜਾ ਗੁੱਸਾ ਇਹਨਾਂ ਤੇ, ਇਹਨਾਂ ਮੇਰੀ ਲਾਟਰੀ ਮੋੜਤੀ।
ਤੇ ਚੱਲ ਸਰਪੰਚਾ, ਹੁਣ ਕਿਹੜਾ ਗਾੜੀ ਵੋਟਾਂ ਨਹੀਂ ਆਉਣੀਆਂ? ਵੋਟਾਂ ਲੈਣੀਆਂ ਕਿ ਨਹੀਂ ਲੈਣੀਆਂ?
ਆ ਵੋਟਾਂ ਦੇ ਸਿਆਪੇ ਨੂੰ ਤੇ ਆਇਆ ਵਾਂ। ਚਲੋ ਕੋਈ ਨਹੀਂ, ਗਵਾਹੀ ਕਿੱਥੇ ਪਾਉਣੀ ਆ, ਪਾ ਦਿੰਦੇ ਆਪਾਂ।
ਆਹ ਬਸ ਆ ਗਵਾਹੀ ਵਾਲਾ ਕੰਮ ਕਰ।
ਆਹੋ,
ਤੂੰ ਹੋਰ
ਇਹ ਨਿਬੇੜ
ਕੋਈ ਨਹੀਂ, ਹੁਣ ਪਾਉਣੀ ਪੈਣੀ ਆ, ਕੀ ਕਰੀਏ।
ਦੱਸਣ ਹੈ।
ਹਾਂ ਬਈ ਬਜ਼ੁਰਗਾ, ਨਾਂ ਕੀ ਤੇਰਾ?
ਜਨਾਬ, ਮੇਰਾ ਨਾਂ ਦਾਰਾ ਸਿੰਘ।
ਦਾਰਾ ਸਿੰਘ। ਪੱਗ ਤੇ ਯਮਲੇ ਵਾਲੀ ਬੱਧੀ ਆ ਤੇ ਨਾਂ ਦਾਰਾ ਸਿੰਘ।
ਜਨਾਬ, ਉਹ।